ਕਿੰਨੇ ਦੀ ਦੇ ਦਈਏ ਮਾਣਾ?
ਵੇਖੋ ਜੀ, ਤੁਸੀਂ ਵੇਖੋ।
ਇੱਕ ਵੀਹ ਦੀ ਦੇ ਦਈਏ?
ਨਹੀਂ ਯਾਰ, ਬਾਹਲਾ ਧੱਕਾ ਹੋ ਜੂ।
ਗਾਹਕ ਨਾਲ ਜ਼ਿਆਦੇ ਧੱਕਾ ਹੋ ਜੂ।
ਬਾਹਲਾ ਜ਼ਿਆਦਾ ਹੋ ਜੂ ਜੀ।
ਫਿਰ ਕਿੰਨੇ ਦੀ ਦਈਏ ਇੱਕ ਵੀਹ ਤੋਂ ਛੱਡ?
ਇੱਕ ਪੰਦਰਾਂ ਦੀ ਦੇ ਦੇ।
ਇੱਕ ਪੰਦਰਾਂ ਦੀ ਦੇ ਦਈਏ?
ਹਾਂਜੀ।
ਫਿਰ ਛੱਡ ਤੂੰ ਵੀ ਫਿਰ ਇੱਕ ਦਸ ਦੀ ਜਾਨ ਦੇ, ਵੇਖੀ ਜਾਊ।
ਵੇਖੀ ਜਾਊ ਫਿਰ।
ਹਾਂ, ਇੱਕ ਦਸ ਦੀ ਚੱਲਣ ਦੇ। ਆ ਚੱਕੋ ਸੱਜਣੋ, ਮੋਰਨਾ ਵਰਗੀ ਝੋਟੀ ਇੱਕ ਦਸ ਦੀ।
ਚੱਲਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ, ਤੇ ਮੁੱਦਕੀ ਨਗਰ ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਤਲਵੰਡੀ ਭਾਈ ਫਰੀਦਕੋਟ, ਇਹ ਇਹਦੇ ਆਂਢ ਗੁਆਂਢ ਆ ਜਾਂਦੇ ਆ। ਨੇੜੇ ਜਮਾਂ ਜੇ ਗੱਲ ਕਰੀਏ ਵੱਡਾ ਐਡਰੈਸ ਮੁੱਦਕੀ ਦਾ ਤੇ ਸੰਤ ਅਮਰਜੀਤ ਸਿੰਘ ਸਟੇਡੀਅਮ ਆਪਾਂ ਨੂੰ ਲੱਗਦਾ, ਤੇ ਉਹ ਸਟੇਡੀਅਮ ਦੇ ਬਿਲਕੁਲ ਨਜ਼ਦੀਕ ਆਪਣਾ ਇਹ ਘਰ ਆ ਸੱਜਣੋ। ਤੇ ਅੱਜ ਤੁਹਾਨੂੰ ਆਪਣੇ ਆਪ ਦੇ ਕੋਲੋਂ ਤਿੰਨ ਐਨੀਮਲ ਵਿਕਰੀ ਵਾਲੇ ਵਿਖਾ ਦੇਣੇ ਆ, ਨੋਟ ਕਰ ਲਿਓ। ਤਿੰਨੇ ਸੂਈਆਂ ਸਵਾਈਆਂ, ਦੋ ਤਾਜ਼ੀਆਂ ਸੂਈਆਂ, ਇੱਕ ਤੋਕੜ ਵੀ ਵਿਖਾਵਾਂਗੇ। ਤੋਕੜ ਵੀ ਕਾਹਦੀ ਆ? ਸੱਜਰਾਂ ਨਾਲੋਂ ਦੁੱਧ ਜ਼ਿਆਦੇ ਆ ਤੇ ਪਰ ਉੱਚੇ ਬੱਚੇ ਦਾ ਕੱਟੀ ਮਗਰ ਆ, ਤੇ ਉਹ ਵੀ ਵਿਖਾਉਣੇ ਆ। ਪਹਿਲਾਂ ਆਪਾਂ ਜਮਾਂ ਬਿਲਕੁਲ ਤਾਜ਼ੀ ਗਿੱਲੀ ਸੂਈ ਤਿੰਨਾਂ ਕੁ ਦਿਨਾਂ ਦੀ ਚਾਰਾਂ ਦੀ ਝੋਟੀ ਇਹ ਤੋਂ ਸ਼ੁਰੂ ਕਰ ਲੈਨੇ ਆ, ਧਾਰਾਂ ਵੀ ਵਿਖਾਵਾਂਗੇ। ਇੱਕ ਹੱਥ ਬੰਨ੍ਹ ਕੇ ਰਿਕੁਐਸਟ ਬੇਨਤੀ ਸੱਜਣੋ ਕਿ ਆਪਾਂ ਬਾਅਦ ਦੇ ਵਿੱਚ ਕਹੀਏ ਕਿਸੇ ਨੂੰ ਕਿ ਯਾਰ ਸਾਡੇ ਨਾਲ ਠੱਗੀ ਵੱਜ ਗਈ, ਇੰਨੀ ਕੁ ਹੱਥ ਬੰਨ੍ਹ ਕੇ ਬੇਨਤੀ ਕਬੂਲ ਕਰ ਲਿਓ ਕਿ ਤਸੱਲੀ ਕਰ ਲਿਆ ਕਰੋ, ਤੇ ਜਾਂ ਫਿਰ ਡੋਰਾਂ ਉਸ ਅਕਾਲ ਪੁਰਖ ਵਾਹਿਗੁਰੂ ਤੇ ਛੱਡਿਆ ਕਰੋ। ਇਹ ਪਰੀਆਂ ਵਾ, ਇਹਨਾਂ ਦੀ ਸੇਵਾ ਕਰਾਂਗੇ ਤੇ ਫਲ ਮਹਾਰਾਜ ਆਪੇ ਲਾਉਂਦਾ ਹੀ ਲਾਉਂਦਾ ਵਾ। ਤੇ ਬਾਕੀ ਆਪਦੇ ਜਣੀ ਹਰੇਕ ਅੱਡੇ ਦੀ ਮੰਨ ਕੇ ਚੱਲੋ ਵੀ ਇਹ ਹੁੰਦਾ ਵੀ ਯਾਰ ਆਪਾਂ ਚੰਗਾ ਕੰਮ ਕਰੀਏ, ਕੋਈ ਸੋਚ ਕੇ ਮਾੜਾ ਕਰਦੇ ਹੋਣਗੇ, ਉਹ ਪਰਮਾਤਮਾ ਵੀ ਫਿਰ ਆਪਦੀ ਦਰਗਾਹ ਦੇ ਵਿੱਚ ਲੇਖਾ ਉਹਨਾਂ ਤੋਂ ਵੀ ਲਊਗਾ। ਸੱਜਣੋ ਘਬਰਾਇਆ ਨਾ ਕਰੋ, ਆਪਣੇ ਵੀ ਸਾਹ ਧਾਰੇ ਆ, ਠੱਗੀ ਮਾਰਨ ਵਾਲਿਆਂ ਦੇ ਵੀ ਧਾਰੇ ਆ, ਇੱਥੇ ਹੀ ਰਹਿ ਜਾਣਾ ਸਭ ਕੁਝ। ਦੁੱਧ ਜਿੰਨਾ ਦੱਸਾਂਗੇ, ਹੱਥ ਬੰਨ੍ਹ ਕੇ ਬੇਨਤੀ ਆ, ਓਨਾ ਤੁਸੀਂ ਆਪਣਾ ਐਨ ਮੰਨ ਲਓ ਵੀ ਅੱਖਾਂ ਮੀਟ ਕੇ ਚੋਇਓ, ਤਸੱਲੀ ਕਰਿਓ, ਦੁੱਧ ਘੱਟ ਨਿਕਲ ਜੇ ਤੇਲ ਖਰਚੇ ਦੇ ਦੇਣਦਾਰ ਹੋਵਾਂਗੇ। ਇਹ ਹੱਥ ਬੰਨ੍ਹ ਕੇ ਬੇਨਤੀ ਆ, ਕਿਉਂਕਿ ਆਪਾਂ ਪਾਈਆ ਅੱਧਾ ਕਿਲੋ ਘੱਟ ਦੱਸਾਂਗੇ। ਜੇ ਇੱਕ ਮੈਂਹ ਥੱਲੇ ਦਸ ਕਿਲੋ ਦੁੱਧ ਆ, ਜੇ ਸੱਜਣ ਕਿਸੇ ਨੇ ਦਸ ਕਿਲੋ ਵਾਲੀ ਮੈਂਹ ਲੈਣੀ ਆ ਤਾਂ ਜੇ ਆਪਾਂ ਨੌ ਦਸ ਤਾਂ ਉਹਨੇ ਤਾਂ ਵੀ ਲੈ ਲੈਣੀ, ਜੇ ਬਾਰਾਂ ਦਸ ਤਾਂ ਉਹਨੇ ਤਾਂ ਵੀ ਨਹੀਂ ਲੈਣੀ। ਇਹ ਨੋਟ ਕਰਿਓ। ਆਜੋ ਬਾਹਲਾ ਟਾਈਮ ਨਾ ਲੈਂਦੇ ਹੋਏ ਕਰੀਏ ਸ਼ੁਰੂ।
ਸੱਜਣੋ, ਆਹ ਝੋਟੀ ਦੀ ਗੱਲ ਕਰਾਂਗੇ ਆਪਾਂ, ਸਟਾਰਟ ਇਹਦੇ ਤੋਂ ਕਰ ਲੈਨੇ ਆ। ਇਹ ਦੂਜਾ ਸੂਆ ਸੂਈ ਆ। ਮਾਲਕਾਂ ਨੇ ਬੜੇ ਚੰਗੇ ਸੀਮਨ ਦੀ ਦੱਸੀ ਆ, ਪਰ ਜਿਹੜਾ ਸੱਜਣ ਖਰੀਦੂਗਾ ਮੈਂ ਉਹਨੂੰ ਉਹਨਾਂ ਦੇ ਦੱਸਣ ਮੁਤਾਬਕ ਫਾਰਮੈਲਿਟੀ ਪੂਰੀ ਕਰੂੰਗਾ ਕਿ ਇਹ ਆਹ ਮਾਲੀ ਦੀ ਦੱਸੀ ਆ। ਮੈਂ ਵੀਡੀਓ 'ਚ ਨਹੀਂ ਦੱਸਦਾ ਕਿਉਂਕਿ ਮੈਨੂੰ ਨਹੀਂ ਪਤਾ। ਬਾਕੀ ਜਿਹੜਾ ਸੱਜਣ ਵੀ ਇਹਨੂੰ ਲੈਣ ਦਾ ਸ਼ੌਕੀਨ ਹੋਇਆ ਉਹਦੀ ਆਪਾਂ ਦੱਸਦੇ ਹਾਂ। ਗੁਣ ਇਹਦੇ ਬਹੁਤ ਚੰਗੇ ਆ, ਘਰੇ ਰੱਖਣ ਵਾਲੀ ਝੋਟੀ ਆ। ਨੰਬਰ ਇੱਕ ਸੀਲ ਬਹੁਤ ਆ, ਨੰਬਰ ਦੋ ਸੱਜਣੋ ਪੋਲੀ ਬਹੁਤ ਆ। ਕਈ ਮਈਆਂ ਦੀ ਆਦਤ ਹੁੰਦੀ ਆ ਕਿ ਵੱਢਿਆ ਗੋਹਾ ਕਰਕੇ ਵੱਢਤਾ, ਪਿੱਛੇ ਹਟ ਕੇ ਬੈਠੂਗੀ। ਇਹ ਗੁਣ ਕਿਸੇ ਕਿਸੇ ਪਸ਼ੂ 'ਚ ਆ। ਆ ਵੇਖਿਓ ਹੁਣ ਬੱਚਾ ਇਹਦਾ ਉਹ ਖੜਾ ਨਾੜੂਗਾ, ਸ਼ਾਇਦ ਨਾਲ ਹੋਵੇ। ਇਧਰ ਹੀ ਰੱਖ ਪੁੱਤ, ਕੋਈ ਗੱਲ ਨਹੀਂ, ਆਪਾਂ ਬਾਅਦ ਚ ਲਿਆ ਕੇ ਵਿਖਾਉਣੇ। ਤੇ ਇਦਾਂ ਹੀ ਖੜੀ ਆ। ਆ ਮੈਂ ਮੱਥੇ ਤੇ ਹੱਥ ਮਾਰਿਆ, ਪੂਛ ਚੱਕੀ ਜਾਂਦੀ ਆ। ਐਂ ਹੀ ਬੈਠੂਗਾ ਥਾਪੀ ਮਾਰ ਕੇ। ਇਹ ਆ ਵੇਖਿਓ, ਇਹਨੇ ਐਂ ਧਾਰ ਲੈਣੀ ਆ। ਇਹ ਆ ਲੈ, ਆ ਵੇਖੋ ਸੱਜਣੋ, ਲੈ ਇਹ ਇਹ ਚੰਗੇ ਮੰਨ ਕੇ ਚੱਲੋ ਵੀ ਮਾਲੀ ਦੀ ਧੀ ਲਾ ਲਓ, ਚੰਗੇ ਗੁਣਾਂ ਦੀ ਲਾ ਲਓ। ਤੇ ਆ ਆ ਵੇਖੋ ਇੱਧਰ ਲਿਆ, ਇਹ ਐਂ ਇਹ ਹਜੇ ਪਸਮਾਈ ਨਹੀਂ, ਥਣਾਂ 'ਚ ਨਹੀਂ ਦੁੱਧ ਹੈਗਾ। ਜਦੋਂ ਕਿੱਲੇ ਠੋਕ ਗਈ ਨਾ ਉਦੋਂ ਤੁਹਾਨੂੰ ਚਵਾਈ ਵਿਖਾਊਂਗਾ, ਰੂੰ ਵਰਗੀ ਪੋਲੀ। ਇਹ ਆ ਵੇਖੋ, ਹਜੇ ਹੁਣ ਪਸਮਾ ਕਰੂਗੀ ਕਿਉਂਕਿ ਇਹਨੇ ਧਾਰ ਲੈ ਲਈ ਆ ਸੱਜਣੋ। ਐਡੀ ਯਾਰ ਕੱਟੀ ਦੇ ਵਿੱਚ ਗਾਉਣਾ ਜਿਹਦਾ ਕੋਈ ਵੀ ਅੰਤ ਨਹੀਂ। ਤੇ ਜਿੱਦਣ ਲੈ ਕੇ ਆਂਦੀ ਆ ਨਾ, ਵਿਚਾਰੀ ਦੇ ਚਿੱਚੜੀ ਬੜੇ ਲੱਗੇ ਪਏ ਸੀ ਤੇ ਓਕੇ ਰਿਪੋਰਟ ਹੋ ਗਈ ਆ ਹੁਣ ਐਨ ਆ ਆ ਉਤਰੇ ਲੈ, ਇੰਨਾ ਟਾਈਮ ਹੀ ਲਾਉਂਦੀ ਆ ਸੱਜਣੋ। ਆ ਵੇਖੋ, ਆਪਾਂ ਧਾਰ ਦਿੱਤੀ ਆ ਯਾਰ, ਬੱਚਾ ਛੱਡਦੇ ਜਾਓ ਤੇ ਇਹਨੂੰ ਦੁੱਧ ਕੋਈ ਭਾੜਾ ਨਹੀਂ, ਕੋਈ ਕੁਛ ਨਹੀਂ। ਆ ਵੇਖੋ, ਤੇ ਚਾਰੂ ਜਿਹੜੀ ਚੀਜ਼ ਮਰਜ਼ੀ ਦੇ ਦਿਓ, ਮੂੰਹ ਦੀ ਇੰਨੀ ਪੋਲੀ ਆ ਵੀ ਮੂੰਹ ਫੜ ਲਓ ਤੇ ਜਿਹੜੀ ਮਰਜ਼ੀ ਚੀਜ਼ ਦੇਈ ਜਾਓ। ਲੈ ਆ ਆ ਵੇਖੋ, ਇਹਨੂੰ ਕੋਈ ਵਾਸਤਾ ਨਹੀਂ। ਇਹਦੇ ਚ ਸਾਰੇ ਗੁਣ ਹੀ ਗੁਣ ਆ। ਸੂਆ ਦੂਜਾ, ਬੱਚਾ ਇਹਦੇ ਕੋਲੇ ਕੱਟਾ, ਉਹ ਵੀ ਮੈਂ ਤੁਹਾਨੂੰ ਨੇੜੇ ਲਿਆ ਕੇ ਵਿਖਾਊਂਗਾ ਕਿਉਂਕਿ ਇਹ ਸੂਈ ਬਿਲਕੁਲ ਸੱਜਣੋ ਤਾਜੀ ਆ, ਅੱਜ ਪੰਜਾਂ ਦਿਨਾਂ ਦੀ ਸੂਈ ਆ। ਦੁੱਧ ਤੁਸੀਂ ਕਹਿਣਾ ਹਜੇ ਵੀਰ ਨੇ ਦੱਸਿਆ ਨਹੀਂ, ਦਸ ਕਿਲੋ ਇਹਦੇ ਕੋਲੇ ਹਾਜ਼ਰ। ਤੁਸੀਂ ਕੱਚਾ ਦੁੱਧ ਲਾ ਲਿਓ ਸੱਜਣੋ, ਤੁਸੀਂ ਕੱਚਾ ਬੌਲਾ ਲਾ ਲਿਓ। ਦਸ ਕਿਲੋ ਆ, ਪਰ ਨੌ ਦੀ ਓਟ ਦੇਊਂਗਾ, ਜਿਹੜਾ ਮਰਜ਼ੀ ਭਾਵਾਂ ਦੀ ਪੰਜ ਡੰਗ ਚੋ ਲਓ। ਘਰੇ ਆਨਲਾਈਨ ਮੰਗਾ ਕੇ ਵੀ ਦੁੱਧ ਦੱਸ ਦੇਵੇ ਵੀ ਯਾਰ ਬਾਈ ਤੇਰਾ ਦੁੱਧ ਘੱਟ ਨਿਕਲਿਆ ਯਾਰ। ਆਨਲਾਈਨ ਵੀ ਮਈਆਂ ਭੇਜੀਆਂ ਕਿਉਂਕਿ ਦੁੱਧ ਦਸ ਆ, ਆ ਫੇਰ ਬਹਿ ਜੂਗਾ, ਐ ਨਹੀਂ ਹੈਗਾ ਵੀ ਉਦੋਂ ਹੀ ਭਾਲਿਆ ਇਹਨੇ ਤੇ ਮੰਨ ਕੇ ਚੱਲੋ ਵੀ ਹੁਣ ਉਹ ਜਾਊ। ਜਮਾ ਹੀ ਨਹੀਂ ਤੋਰ ਕੇ ਲਿਆ ਕੇ ਬਾਦੂ ਕੱਟਾ ਵਿਖਾਉਣਾ ਤੁਹਾਨੂੰ, ਤੋਰ ਇਹਦੀ ਚੈੱਕ ਕਰੋ, ਗੁਣਾਂ ਦੀ ਗੁਥਲੀ ਝੋਟੀ ਆ। ਦੇਣੀ ਆ ਜਾਇਜ਼ ਲਈ ਆ, ਜਾਇਜ਼ ਦੇਵਾਂਗੇ, ਇਹ ਨਹੀਂ ਹੈਗਾ ਇਹਦੇ 'ਚ ਕੋਈ ਦਸ ਪੰਦਰਾਂ ਹਜ਼ਾਰ ਰੁਪਈਆ ਕਮਾਈ ਲੈਣੀ ਆ। ਧੰਨਵਾਦ ਆ ਤੁਹਾਡਾ, ਤੁਹਾਡੇ ਪਿਆਰ ਸਦਕਾ ਹੀ ਚੱਲਦੇ ਆ। ਤੇ ਆਜੋ ਇਹਦੀ ਤੋਰ ਕਰੋ ਚੈੱਕ। ਆ ਜਾ ਪੁੱਤ ਆ ਜਾ। ਵੇਲ ਕੱਦ ਦਾ ਅੰਦਾਜ਼ਾ ਲਾ ਲਿਓ, ਵੇਖੋ ਨਾ ਪੁੱਤ, ਇਹ ਆ ਜਾ, ਗਾਂਹ ਚੱਲ ਗਾਂਹ ਚੱਲ, ਆ ਜਾ।
ਵੇਖੋ ਪੂਰਾ ਘੋੜੀ ਵਰਗਾ ਝੋਟੀ ਦਾ ਸੱਜਣੋ। ਹੌਲੀ ਪੁੱਤ ਹੌਲੀ, ਕਿਤੇ ਨਹੀਂ ਗਿਆ ਬੱਚਾ। ਆ ਜਾ ਆ ਜਾ। ਓਏ ਲਿਆਉਣੇ ਆ, ਲਿਆਉਣੇ ਆ, ਲਿਆਉਣੇ ਆ, ਲਿਆਉਣੇ ਆ ਬੱਚੋ। ਆ ਬੱਚਾ ਨਾੜੂਆ ਤੁਹਾਨੂੰ ਕਿਹਾ ਸੀ ਵੀ ਨਾਲ ਆ ਤੇ ਹਜੇ ਨਾਲ ਹੀ ਆ, ਸੋਚਿਆ ਸੀ ਕਿਤੇ ਟੁੱਟ ਨਾ ਗਿਆ ਹੋਵੇ। ਇਹ ਆ ਆ ਵੇਖੋ, ਗਿੱਲੀ ਸੂਈ ਆ, ਤੋਰ ਕੇ ਲਿਆਂਦੀ ਆ। ਬੱਚੇ ਦੀ ਤੁਹਾਨੂੰ ਤਾਂ ਤਸੱਲੀ ਕਰਾਉਣ ਲੱਗੇ ਆ ਵੀ ਮਾੜਾ ਜਿਹਾ ਅਗਲੇ ਨੂੰ ਪਤਾ ਲੱਗ ਜੇ, ਉਵੇਂ ਹੀ ਬਹਿ ਗਏ ਤੇ ਇਹ ਨਾ ਹੋਵੇ ਬੱਚੇ ਬੱਚੇ ਤੇ ਸਹਿਮਤ ਨਾ ਹੋਵੇ, ਹਨਾ। ਤੇ ਆ ਆ ਵੇਖੋ, ਆ ਲਓ, ਮਗਰੋਂ ਲੇਵਾ ਵਿਖਾਇਆ ਪੁੱਤ?
ਹਾਂਜੀ।
ਆ ਵਿਖਾ। ਇਹ ਆ ਆ ਵੇਖੋ ਸੱਜਣੋ, ਥਣ ਲੇਵੇ ਦੀ ਕੁਆਲਿਟੀ, ਲੇਵੇ ਦੀਆਂ ਸਫਾਈਆਂ, ਇੱਧਰ ਦੀ ਬਹਿ ਕੇ ਵੀ ਚੋਲੋ। ਲੈ ਆ ਵੇਖੋ, ਇਹੋ ਜੀ ਕਰਮਾਂ ਵਾਲੀ ਕੱਟੀ, ਐਡੀ ਚੰਗੀ।
Start.
ਇਹ ਆ ਦੇਖੋ ਸੱਜਣੋ, ਐਦੋਂ ਵੱਧ ਤਾਂ ਯਾਰ ਹੁਣ ਆਪਾਂ ਕਿਸੇ ਨੂੰ ਕੋਈ ਗਾਰੰਟੀ ਨਹੀਂ ਦੇ ਸਕਦੇ ਸੱਜਣੋ, ਗਾਂਹ ਤਾਂ ਫਿਰ ਤੁਹਾਡੇ ਦੁੱਧ ਪੁੱਤ ਕਰਮਾਂ ਦਾ। ਆ ਜਵਾਕ ਤੋਂ ਧਾਰਾ ਮਰਾ ਦਿੰਨਾ ਵੀ ਐਡੀ ਕ ਸੀਲ ਆ ਤੇ ਐਡੀ ਕ ਪੋਲੀ ਆ। ਮਾਰੀ ਧਾਰਾ ਪੁੱਤ, ਦੋ ਦੋ ਡੋਲ ਤੇ ਪਾਣੀ ਕੋਈ ਨਹੀਂ, ਐਂ ਮਾਰਦੇ ਭਾਵਾਂ, ਪਰ ਸਿਆਣਾ ਬਾਲਟੀ ਲੈ ਕੇ ਆਇਆ। ਆਹ ਵੇਖੋ, ਇਹਨੂੰ ਚੋਣੀ ਵੀ ਨਹੀਂ ਆਉਂਦੀ ਹਜੇ। ਆਹ ਵੇਖੋ, ਕਿਉਂ ਐ ਸਿੱਖੂਗਾ ਇਹ ਹੌਲੀ ਹੌਲੀ, ਸ਼ੌਂਕ ਬਹੁਤ ਆ ਇਹਨੂੰ। ਚੰਗੇ ਟੌਪ ਦੇ ਪਸ਼ੂ ਲੈ ਕੇ ਦੇਣੇ ਆਪਾਂ ਇਹਨੂੰ, ਐਨ ਜਿਹੜੇ ਮੰਨ ਕੇ ਚੱਲੋ ਵੀ ਨਾਮੀ ਜਿਹੜੇ ਹੋਏ, ਮਹਾਰਾਜ ਨੇ ਕਿਰਪਾ ਕੀਤੀ ਦਾ। ਆਹ ਉਰਲੇ ਥਣਾਂ ਦੀਆਂ, ਪਰਲੇ ਦੀਆਂ। ਆਹ ਵੇਖੋ ਚੋਈ ਜਾਂਦਾ। ਲੈ ਚੱਲ ਬੱਸ ਕਰ, ਬਾਅਦ ਚ ਚੋਲਾਂਗੇ, ਹੁਣ ਸ਼ਾਮ ਨੂੰ ਚੋਲਾਂਗੇ।
One start.
ਸੱਜਣੋ, ਤੁਹਾਨੂੰ ਤਸੱਲੀ ਕਰਾਤੀ ਆ, ਬੇਫਿਕਰ ਹੋ ਕੇ ਝੋਟੀ ਖਰੀਦਿਓ। ਕੱਦ ਕਾਠ ਵਾਲੀ ਮੋਹਰਾ ਦੀ ਚੰਗੀ ਕੱਟੀ, ਜਿਹੜਾ ਸੱਜਣ ਖਰੀਦਣੀ ਚਾਹੂਗਾ ਉਹਨੂੰ ਮੈਂ ਟੀਕਾ ਵੀ ਦੱਸ ਦੂੰਗਾ ਤੇ ਮਾਲਕਾਂ ਨਾਲ ਵੀ ਬੇਸ਼ੱਕ ਗੱਲ ਕਰ ਲਓ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਰੇਟ ਆ, ਇੱਕ ਪੰਦਰਾਂ ਰੇਟ ਆ, ਇੱਕ ਦਸ ਦੀ ਕੱਟੀ ਦੇਣੀ ਆ। ਬਾਰਾਂ ਕਿਲੋ ਦੁੱਧ ਕੱਟੀ ਨੇ ਦੇਣਾ ਹੀ ਦੇਣਾ, ਜੇ ਮੈਂ ਕੋਈ ਚੌਦਾਂ ਪੰਦਰਾਂ ਨਹੀਂ ਕਹਿੰਦਾ, ਚੈੱਕ ਕਰ ਲਓ। ਇਹ ਆਹ ਵੇਖੋ, ਆਹ ਵੇਖੋ, ਟਾਈਮ ਵੀ ਵੇਖ ਲਿਓ, ਹਜੇ ਵੱਧ ਤੋਂ ਵੱਧ ਢਾਈ ਜਾਂ ਤਿੰਨ ਵਜੇ ਦਾ ਸਮਾਂ। ਤੇ ਆਹ ਵੇਖੋ, ਇੱਕ ਲੱਖ ਤੇ ਦਸ ਹਜ਼ਾਰ ਦੀ ਕੱਟੀ ਦੇਵਾਂਗੇ, ਐਨ ਓਕੇ ਰਿਪੋਰਟ, ਤਾਜੀ ਸੂਈ, ਥੱਲੇ ਦਸ ਕਿਲੋ ਆ। ਤੁਸੀਂ ਨੌ ਮੰਨ ਕੇ ਜਿਹੜਾ ਮਰਜ਼ੀ ਸੱਜਣ ਆਪਣੀਆਂ ਤਸੱਲੀਆਂ ਕਰੀ ਚੱਲਿਓ। ਆਜੋ ਅੱਗੇ ਤੁਹਾਨੂੰ ਇੱਕ ਹੋਰ ਝੋਟੀ ਵਿਖਾਈਏ। ਆਹ ਖੜੀ ਆ, ਹਾਂ ਰੋਕ ਲਾ।
One start.
ਸੱਜਣੋ, ਆਹ ਟਾਈਮ ਨੋਟ ਕਰ ਲਓ, ਤਿੰਨ ਵੱਜ ਕੇ ਅਠਾਰਾਂ ਮਿੰਟ ਦਾ ਸਮਾਂ। ਜਗਾਈ ਪੁੱਤ ਦੁਬਾਰਾ ਫੇਰ। ਤੇ ਤਰੀਕ ਹੈਗੀ ਅੱਜ ਪੰਦਰਾਂ, ਆਹ ਨੋਟ ਕਰ ਲਓ। ਇਹ ਤੁਹਾਨੂੰ ਤਾਂ ਵਿਖਾਤਾ ਵੀ ਉਸ ਹਿਸਾਬ ਨਾਲ ਗੈਸ ਲਾਇਓ। ਆਜੋ ਅੱਗੇ। ਤੇ ਆ ਆ ਝੋਟੀ ਪਹਿਲਾ ਸੂਆ ਸੂਈ ਆ, ਇਹ ਵੀ ਕਰਮਾਂ ਵਾਲੀ। ਇਹ ਆ ਵੇਖਿਓ, ਤੇ ਆ ਆ ਲਓ, ਆ ਲਓ, ਤੇ ਆ ਵੇਖੋ, ਇਹ ਪਹਿਲਣ ਕੱਟੀ ਆ। ਤੇ ਜੇ ਗੱਲ ਕਰਾਂਗੇ ਸੱਜਣੋ ਇਹਦੀ ਮੰਨ ਲਓ ਵੀ ਸੂਏ ਦੀ, ਤੇ ਸੱਜਣੋ ਅੱਜ ਨਾ ਇਹਨੂੰ ਮੰਨ ਕੇ ਚੱਲੋ ਯਾਰ ਬਾਰਾਂ ਤੋਂ ਪੰਦਰਾਂ ਦਿਨ ਦੇ ਲਾਗੇ ਬੰਨੇ, ਬਾਰਾਂ ਦਿਨ ਹੋ ਗਏ ਉਹਨੇ ਸੂਈ ਨੂੰ।
ਤੇ ਆ ਪਹਿਲਣ ਕੱਟੀ ਆ ਸੱਜਣੋ, ਵੇਖੋ ਬੱਚਾ ਇਹਦਾ ਕਿਤੇ ਖੜਾ ਤੇ ਆਪਾਂ ਤੁਹਾਨੂੰ ਐਂ ਬਹਿ ਕੇ ਇਹਦੀਆਂ ਧਾਰਾਂ ਮਾਰਤੀਆਂ, ਧਾਰ ਤੇ ਲਾਤੀ ਆ। ਦੇਖੋ ਤੇ ਆਹ ਦੇਖੋ ਨੀਲੀ ਚ ਪੈਂਦੀ ਆ। ਹਾਂ ਬਹਿ ਆ ਬੱਚਾ ਤੁਹਾਨੂੰ ਬੱਚਾ ਦੂਰ ਖੜੀ ਆ ਹਜੇ, ਇਹ ਇਹਦੀਆਂ ਵੀ ਧਾਰਾਂ ਆ ਵੇਖੋ। ਬਾਕੀ ਤੁਹਾਨੂੰ ਤੋੜ ਕੇ ਵਿਖਾਉਣੇ, ਬੱਚਾ ਵੀ ਲਾ ਕੇ ਵਿਖਾਵਾਂਗੇ ਸੱਜਣੋ। ਇਹਦੇ ਮਗਰ ਕੱਟਾ, ਬਾਰਾਂ ਤੋਂ ਪੰਦਰਾਂ ਦਿਨਾਂ ਦੀ ਸੂਈ, ਅੱਠ ਲੀਟਰ ਦੁੱਧ ਦਾ, ਤੁਸੀਂ ਸੱਤ ਮੰਨ ਕੇ ਸੌਦਾ ਕਰਿਓ ਸਾਡੇ ਨਾਲ। ਰੇਟ ਨੱਬੇ ਹਜ਼ਾਰ ਆ, ਪਚਾਸੀ ਹਜ਼ਾਰ ਦੀ ਦੇ ਦੇਣੀ ਅੱਜ, ਜਿਹੜਾ ਮਰਜ਼ੀ ਸੱਜਣ ਆ ਜੇ। ਮਗਰ ਕੱਟਾ, ਤਾਜੀ ਸੂਈ। ਆਜੋ ਕੇ ਵਿਖਾਉਣੇ ਤੁਹਾਨੂੰ, ਆਜੋ।
ਲੈ।
One start.
ਆ ਵੇਖੋ ਸੱਜਣੋ ਕੱਦ ਕਾਠ ਝੋਟੀ ਪਹਿਲਣ ਦਾ। ਹਾਂ ਪੁੱਤ ਹਾਂ, ਕਿਤੇ ਨਹੀਂ ਚੱਲੀ, ਕਿਤੇ ਨਹੀਂ। ਆ ਜਾ, ਉਹ ਕਿਤੇ ਨਹੀਂ ਗਿਆ, ਕਿਤੇ ਨਹੀਂ, ਉਹ ਕਿਤੇ ਨਹੀਂ ਗਿਆ। ਵੇਖ, ਹਾਂ ਆਵੇ ਆਵੇ ਆਵੇ, ਆ ਜਾ, ਉੱਥੇ ਹੀ ਲੈ ਕੇ ਆਉਣੇ ਆ। ਮਣੀਆ ਫੋੜਾ ਫੜ ਪੁੱਤ।
One start.
ਆ ਇਹਦੇ ਕੋਲੇ ਬੱਚਾ ਤਾਂ ਛੜਾਇਆ, ਝੋਟੀ ਉਵੇਂ ਹੀ ਪਸਮੀ ਆਈ ਆ। ਆ ਆ ਵੇਖੋ ਬੱਚਾ ਹੁਣ ਛੱਡਿਆ, ਧਾਰਾਂ ਧਾਰ ਦਿੱਤੀ ਸੀ ਨਾ ਆਪਾਂ ਤੇ ਉਵੇਂ ਹੀ ਪਸਮੀ ਆਈ। ਕਰਮਾਂ ਵਾਲੀ ਏਡੀ ਮਿੱਠੀ ਆ ਯਾਰ, ਪਹਿਲਣ ਕੱਟੀ ਆ ਤੇ ਕੋਈ ਇਹਨੂੰ ਐ ਨਹੀਂ ਹੈਗਾ ਵੀ ਲੱਤ ਲੁੱਤ ਚੱਕਣ ਦਾ ਕਰਮਾਂ ਵਾਲੀ ਨੂੰ। ਆਹ ਬੱਚਾ ਮੈਂ ਤਾਂ ਲਾਤਾ ਵੀ ਅਗਲਾ ਐ ਨਾ ਕਵੇ ਵੀ ਯਾਰ ਬੱਚੇ ਬੱਚੇ ਦੇ ਪਾਣੀ ਪਹਿਲਣ ਝੋਟੀ ਸਹਿਮਤ ਆ ਜਾਂ ਨਹੀਂ। ਤੇ ਆਹ ਵੇਖੋ ਕਰਦੀ। ਆ ਜਾ ਪੁੱਤ, ਆ ਜਾ ਰਨੂ, ਆ ਜਾ ਆ ਜਾ। ਤੇ ਆਹ ਵੇਖੋ ਛੱਤ ਨਾ ਜਾਂਦੀ ਧਾਰ ਇਹਦੀ ਵੀ, ਇਹ ਵੀ ਪੋਲੀ ਆ। ਆ ਕੱਲੇ ਕੱਲੇ ਥਣ ਦੀ ਚੈੱਕ ਕਰੋ ਧਾਰ। ਲੈ ਇਹਦਾ ਬੱਚਾ ਤੁਹਾਨੂੰ ਲਿਆ ਕੇ ਵਿਖਾਤਾ ਵੀ ਤਸੱਲੀ ਕਰਾਉਣ ਮਾਰਿਆ। ਓਕੇ ਓਕੇ ਰਿਪੋਰਟ ਆ। ਮੁੱਲ ਤੁਹਾਨੂੰ ਦੱਸਤਾ ਨੱਬੇ ਆ, ਪਚਾਸੀ ਹਜ਼ਾਰ ਲੈਣ ਵਾਲਾ ਮੁੱਲ ਆ, ਜਿਹਦੇ ਚੋਂ ਛੋੜ ਹੋਣੀ ਆ ਸੱਜਣੋ, ਜਿਹਦੇ ਚੋਂ ਛੋੜ ਹੋਣੀ ਆ ਛੋੜ। ਸੌ ਕਰਾ ਲਿਓ, ਦੋ ਸੌ ਕਰਾ ਲਿਓ, ਤੁਹਾਡੇ ਤੇ ਆ। ਆ ਫੇਰ ਬਹਿ ਜਾਂਦੇ ਆ, ਐ ਨਹੀਂ ਹੈਗਾ। ਤੇ ਆ ਆ ਆ ਵੇਖੋ, ਆ ਵੇਖੋ, ਇਹਨੇ ਪਿੱਛੇ ਕਰ ਲੱਤ ਪੁੱਤ। ਆ ਆ ਵਿਖਾ ਪੁੱਤ ਥਣ। ਵੇਖੋ ਸੱਜਣੋ ਥਣ ਪਹਿਲਣ ਕੱਟੀ ਨੇ ਕੱਢਿਆ। ਗਾੜੀ ਵੀ ਸੋਹਣੀ ਐ ਇਹਦੀ, ਨੌ ਦਸ ਕਿਲੋ, ਨੌ ਦਸ ਕਿਲੋ ਦੁੱਧ ਦੇਈ ਜਾਊਗੀ। ਆਪਾਂ ਬਾਹਲਾ ਨਹੀਂ ਕਹਿੰਦੇ ਵੀ ਇਹ ਬਾਰਾਂ ਤੇਰਾਂ ਦੇ ਦੂਗੀ, ਜਿਹੜੀ ਬਾਰਾਂ ਦੇਊਗੀ ਉਹ ਬਾਰਾਂ ਹੀ ਦੇਊਗੀ। ਬੱਚਾ ਚੜਦਾ ਵਿਖਾ ਮੇਰਾ ਪੁੱਤ। ਆਹ ਵੇਖੋ ਸੱਜਣੋ, ਕਹਿਣ ਨੂੰ ਪੰਜ ਸੱਤ ਦਿਨ ਦੀ ਕਹਿੰਦੇ ਨਹੀਂ, ਦਸ ਬਾਰਾਂ ਦਿਨ, ਪੰਦਰਾਂ ਵੀ ਲਾ ਲੇ ਕੋਈ ਸੱਜਣ, ਕੋਈ ਚੱਕਰ ਨਹੀਂ। ਲੇਟੀ ਪਾਇਓ, ਨੌ ਦਸ ਕਿਲੋ ਦੁੱਧ ਦੇਊ, ਠੰਡੀ ਪੂਰੀ ਆ। ਅੱਜ ਸੱਤ ਕਿਲੋ ਦੁੱਧ ਚੋ ਕੇ ਲੈ ਜਾਓ। ਆ ਜਾਓ ਅੱਗੇ ਤੋਕੜ ਝੋਟੀ ਵਿਖਾਈਏ।
ਸੱਜਣੋ, ਸੂਆ ਤੀਜਾ ਲਾ ਲਿਓ, ਦੂਜਾ ਲਾ ਲਿਓ, ਤੁਹਾਡੇ ਤੇ ਡਿਪੈਂਡ ਰਹੂਗਾ। ਗੱਲਾਂ ਸਿੱਧੀਆਂ ਸਾਧੀਆਂ ਕਰਾਂਗੇ। ਕੱਟੀ ਇਹਦੇ ਕੋਲੇ ਆ, ਗੈਸ ਆਪ ਲਾ ਲਿਓ ਕਿੰਨੇ ਚਿਰ ਦੀ ਸੂਈ ਆ, ਤੁਹਾਨੂੰ ਵਿਖਾ ਦੇਣਾ। ਬੱਚਾ ਟੋਕੇ ਪਾਉਣ ਲੱਗ ਗਈ ਆ, ਸ਼ਾਇਦ ਮਹਾਰਾਜ ਕਿਰਪਾ ਕਰੇ ਦਿਹਾੜੀ ਡੰਗ ਚ ਬੋਲ ਵੀ ਬਣਾ ਵੀ ਦੇਵਾਂਗੇ। ਇਸ ਵੇਲੇ ਦੁੱਧ ਗਿਆਰਾਂ ਕਿਲੋ ਕੰਡੇ ਵਾਲਾ, ਤੁਸੀਂ ਦਸ ਮੰਨ ਕੇ ਮੈਂਹ ਲੈਣੀ ਆ। ਤੇ ਜੇ ਭਾਲਿਆ, ਜੇ ਭਾਲਿਆ ਕਿਹਾ ਤੁਹਾਨੂੰ ਨਹੀਂ ਭਾਉਂਦੀ, ਬੱਚੇ ਨਾਲ ਭਾਊਗੀ। ਇਹ ਪਸ਼ੂਆਂ ਦਾ ਅੱਡੋ ਅੱਡੀ ਸਹਿਜ ਹੁੰਦਾ, ਜਿਹੜੀ ਚੀਜ਼ ਆ ਉਹ ਦੱਸਾਂਗੇ ਯਾਰ। ਹਾਂ, ਉਵੇਂ ਭਾੜੇ ਤੇ ਵੀ ਲੱਗ ਜੂਗੀ। ਕੱਟੀ ਦੇ ਓਕੇ ਰਿਪੋਰਟ ਮਿਲਦੀ ਆ, ਦਸ ਕਿਲੋ ਦੁੱਧ ਆ, ਜਮਾ ਕੰਡੇ ਤੇ ਰੱਖਣ ਵਾਲਾ, ਠਾਰ ਕੇ ਮਿਣੀ ਜਾਂ ਕੰਡੇ ਤੇ, ਜਿਵੇਂ ਤੁਹਾਡੀ ਤਮੰਨਾ ਹੋਈ। ਲੇਵਾ ਭਾਂਡਾ ਬਹੁਤ ਚੰਗਾ ਮੈਂਹ ਦਾ, ਸੱਜਰ ਮੈਂਹ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ। ਵੇਖਿਓ, ਓਕੇ ਰਿਪੋਰਟ ਆ। ਗੱਭ ਡੋਕਾ ਜਿਹੜਾ ਪਸ਼ੂ ਪਹਿਲਾਂ ਕਈ ਕਰਦੇ ਬੋਲਣ ਤੋਂ, ਉਹ ਕਰਨ ਲੱਗ ਗਈ ਆ। ਲੇਵੇ ਦੀਆਂ ਸਫਾਈਆਂ, ਓੜਾ ਬੰਨਾ ਨਹੀਂ ਕੋਈ, ਵਿਰਲਾਂ ਬਹੁਤ ਚੰਗੀਆਂ, ਓਕੇ ਰਿਪੋਰਟ ਝੋਟੀ ਆ। ਤੋਰ ਤੁਹਾਨੂੰ ਚੈੱਕ ਕਰਾਉਣੇ ਆ। ਦੇਖੋ, ਹੀਟ ਦੇ ਮੁਤਾਬਕ ਜਿਵੇਂ ਪਸ਼ੂ ਪੂਛ ਚੱਕਦੇ ਆਪਾਂ ਹੱਥ ਮਾਰਦੇ ਆ, ਉਵੇਂ ਕਰਦੀ ਆ ਥੋੜਾ ਥੋੜਾ ਮੂਦੀ। ਜੇ ਦਿਹਾੜੀ ਡੰਗ ਚ ਖੁੱਲ ਕੇ ਬੋਲ ਪਈ, ਟੀਕਾ ਲਵਾਵਾਂਗੇ। ਆਜੋ ਇਹਦੀ ਤੋਰ ਚੈੱਕ ਕਰਾ ਦਈਏ, ਨਾਲ ਤੁਹਾਨੂੰ ਮੁੱਲ ਕਵਾ ਦਈਏ, ਕੱਟੀ ਵੀ ਵਿਖਾ ਦਈਏ।
One start.
ਸੱਜਣੋ, ਇਹ ਝੋਟੀ ਤੁਹਾਨੂੰ ਉੱਥੇ ਬੰਨ ਕੇ ਵੀ ਦੱਸ ਦਿੰਨੇ ਆ। ਵੇਖੋ, ਮੱਝ ਮੱਝ ਹੀ ਆ ਸੱਜਣੋ, ਚੰਗੀ ਮੈਂਹ ਆ। ਕੱਟੀ ਲਿਆ ਕੇ ਦੋ ਦੋ ਧਾਰਾਂ ਸ਼ਾਇਦ ਤੁਹਾਨੂੰ ਇਹਦੀਆਂ ਮਰਾ ਦਈਏ। ਆ ਜਾਓ, ਪੀਲਾ ਪੀਲਾ ਪੀਲਾ। ਆ ਜਾਓ ਸੱਜਣੋ, ਰੇਟ ਤੁਹਾਨੂੰ ਦੱਸਦੇ ਇਹਦਾ ਵੀ ਵੀ ਕੀ ਰਹੂਗਾ। ਵੇਖੋ ਸਫਾਈਆਂ ਮੈਂਹ ਨੂੰ ਲੱਗੀਆਂ, ਲੇਵਾ ਭਾਂਡਾ ਤਾਂ ਸੱਜਰਾਂ ਵਾਲਾ ਲਈ ਫਿਰਦੀ ਆ। ਥੋੜੀ ਜੀ ਐ ਕੱਬੀ ਆ, ਉਹ ਕੱਟੀ ਤੇ ਬੇਫਿਕਰ ਹੋ ਕੇ ਮਿਲਦੀ, ਬੁੜੀ ਚੋਵੇ, ਬੰਦਾ ਚੋਵੇ, ਜਵਾਕ ਚੋਲੇ, ਉਹ ਸ਼ੇਰ ਵੀ ਧਾਰਾਂ ਮਾਰ ਲੈਂਦਾ ਇਹਦੀਆਂ ਵੀ। ਸੱਜਣੋ, ਰੇਟ ਦੀ ਗੱਲ ਕਰੀਏ ਅੱਜ ਦੇਣ ਲੈਣ ਪਚਾਨਵੇਂ ਹਜ਼ਾਰ ਰੁਪਈਆ, ਜਿਹਦੇ ਚੋਂ ਦੋ ਹਜ਼ਾਰ ਹੋਰ ਛੋੜ ਕਰੋ, ਤਰਾਨਵੇਂ ਹਜ਼ਾਰ ਹੋਰ, ਬਾਨਵੇਂ ਹਜ਼ਾਰ ਦੀ ਇਹ ਮੈਂਹ ਦੇਵਾਂਗੇ। ਜਿਹੜਾ ਮਰਜ਼ੀ ਸੱਜਣ ਆ ਜੇ, ਆਪਦਾ ਦੁੱਧ ਤੁਸੀਂ ਚੋ ਕੇ ਮਿਲ ਲੈਣਾ। ਮਿਲਕ ਵੇਨ ਵਿਖਾ ਦੇ ਪੁੱਤ ਨੇੜੇ ਕਰਕੇ, ਕਿੰਨੀ ਸਟਰੋਂਗ ਆਉਂਦੀ ਆ। ਸੱਜਰ ਮੈਂਹ ਨੇ ਬਹੁਤ ਚੰਗਾ ਦੁੱਧ ਭਰਿਆ ਹੋਇਆ, ਓਕੇ ਰਿਪੋਰਟ ਆ। ਆ ਇਹਨਾਂ ਦਾ ਲੇਖਾ ਜੋਖਾ ਦੱਸਤਾ ਤੁਹਾਨੂੰ। ਆ ਦੂਜੇ ਬੱਚੇ ਵੀ ਚੰਗਾਈ ਜਾਂਦੀਆਂ, ਏਡੀਆਂ ਮਿੱਠੀਆਂ ਕਿਉਂਕਿ ਪਸਮਾ ਦੀਆਂ। ਆ ਕੱਟੀ ਵਿਖਾ ਦੇ ਸਿਰਾ। ਆ ਕੱਟੀ ਆ ਸੱਜਣੋ, ਜਿਹੜੀ ਲਾਸਟ ਤੇ ਮੈਂਹ ਵਿਖਾਤੀ ਤੁਹਾਨੂੰ ਬਾਨਵੇਂ ਹਜ਼ਾਰ ਦੀ ਕਹੀ ਆ। ਕੱਟੀ ਵੇਖੋ ਕਿੰਨੀ ਬਰੀਕ ਚਮੜੀ ਦੀ, ਝੋਲੀ ਝਾਲੀ ਕੱਟੀ ਦੀ ਚੰਗੀ। ਗੈਸ ਤੁਸੀਂ ਵੇਖ ਕੇ ਲਾਉਣਾ ਕਿ ਕਿੰਨੇ ਚਿਰ ਦੀ ਮੰਨ ਕੇ ਚੱਲੋ ਇਹ ਸੂਈ ਆ। ਆਹ ਵੇਖੋ, ਬਾਨਵੇਂ ਹਜ਼ਾਰ ਚ ਦਵਾਉਣ ਲੱਗੇ ਆ।
ਤੇ ਆਜੋ ਇੱਕ ਵਾਰੀ ਫੇਰ ਆਪਾਂ ਕੈਮਰੇ ਤੇ ਤੁਹਾਨੂੰ ਪਸ਼ੂ ਚੈੱਕ ਕਰਾਈਏ, ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਈ ਤਾਂ ਤਸੱਲੀ ਕਰਾਉਣੇ ਆ। ਆਹ ਕੱਟੀ ਆ, ਇਹ ਨੋਟ ਕਰ ਲਓ ਤੁਸੀਂ। ਤਿੰਨਾਂ ਦੀ ਲਾ ਲਓ ਤੁਸੀਂ, ਚਾਰਾਂ ਦੀ, ਤੁਸੀਂ ਸਾਲ ਦੀ, ਜਿਵੇਂ ਤੁਹਾਡੇ ਮਨ ਨੂੰ ਸਕੂਨ ਉਵੇਂ ਕਰ ਲਿਓ। ਦੁੱਧ ਦਸ ਕਿਲੋ ਗਿਆਰਾਂ ਹੋਊਗਾ, ਦੁੱਧ ਦਸ ਕਿਲੋ ਤੱਕੜੀ ਵਾਲਾ। ਇਹਦੇ ਕੋਲੇ ਦਸ ਆ ਨੌਂ ਕਿਲੋ ਤੱਕੜੀ ਦੇ ਰੱਖ ਕੇ ਲੈ ਕੇ ਜਾਣ ਵਾਲਾ, ਕੱਚਾ ਬੋਲਾ ਬੱਚੇ ਦਾ ਨਾੜੂਆ ਨਾਲ, ਤਾਜੀ ਸੂਈ ਝੋਟੀ, ਬਹੁਤ ਸੋਹਣਾ ਕੱਦ ਕਾਠ ਆ। ਸੱਜਣੋ, ਬਾਰਾਂ ਪੰਦਰਾਂ ਦਿਨਾਂ ਦਾ ਸੂਆ ਲਾ ਲਿਓ, ਕੋਈ ਐ ਨਹੀਂ ਹੋਊਗਾ ਵੀ ਇਹ ਵੱਧ ਟਾਈਮ ਦੀ ਸੂਈ ਹੋਵੇ, ਇਹ ਗੱਲ ਦੀ ਗਾਰੰਟੀ ਹੈ। ਜਿੰਨੇ ਦਿਨ ਦੱਸੇ, ਦੋ ਦਿਨ ਕੋਈ ਘੱਟ ਹੋਣਗੇ। ਅਰਲੀਆਂ ਵਰਗੇ ਥਣ ਆ ਕਰਮਾਂ ਵਾਲੀ ਦੇ। ਆਹ ਵੇਖੋ, ਪੀੜੀ ਦੇ ਪਾਵਿਆਂ ਵਾਂਗੂ ਲੱਗੇ ਆ। ਬਹੁਤ ਸੋਹਣਾ ਪਸਮਾ ਚਵਾ ਕੱਢਦੀ ਆ ਝੋਟੀ, ਦੁੱਧ ਨੌਂ ਦਸ ਭਰੀ ਜਾਊਗੀ। ਆ ਵੀ ਤੁਹਾਨੂੰ ਲੇਖਾ ਜੋਖਾ ਦੱਸਤਾ। ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।